ਇਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਰੋਸ ਹੈ ਪੰਜਾਬ ਦੇ ਵਸਨੀਕਾਂ ਦੇ ਵਿੱਚ ਕਿ ਜੇ ਸਾਨੂੰ ਮੋਦੀ ਬਾਰਡਰ ਪਾਰ ਨਹੀਂ ਕਰਨ ਦਿੰਦਾ ਸ਼ੰਭੂ ਦਾ, ਜੇ ਸਾਨੂੰ ਮੋਦੀ ਦਿੱਲੀ ਆਉਣ ਨਹੀਂ ਦਿੰਦਾ, ਤੇ ਉਹਦੇ ਕੋਲ ਵੀ ਕੋਈ ਅਧਿਕਾਰ ਨਹੀਂ ਵਤਨ ਪੰਜਾਬ ਦੀ ਧਰਤੀ ਦੇ ਉੱਤੇ ਪੈਰ ਰੱਖੇ। ਉਹ ਸਾਰੇ ਕਾਹੇ ਦੀ ਸਮੀਖਿਆ ਕਰਕੇ ਉੱਥੋਂ ਇੱਕ ਬਿਆਨ ਜਾਰੀ ਹੋਇਆ ਕਿ ਆਪਾਂ ਮੋਦੀ ਦਾ ਜਿਹੜਾ ਗਾ ਉਹ ਘਿਰਾਓ ਕਰਨਾ ਹੈ, ਰੋਸ। ਸਰਕਾਰ ਦਾ ਵੱਡਾ ਰੋਲ ਆ ਜੋ ਆ ਸਾਰਾ ਸਿਰਜਿਆ ਗਿਆ ਮਾਹੌਲ, ਇਹਦੇ ਵਿੱਚ ਪੰਜਾਬ ਸਰਕਾਰ ਦਾ ਕਿਉਂ ਨਹੀਂ ਰੋਲ? ਹਰਿਆਣਾ ਗਵਰਨਮੈਂਟ ਨੇ ਚਾਰ ਪੰਜ ਸੌ ਮੀਟਰ ਅੰਦਰ ਆ ਕੇ, ਹਰਿਆਣੇ ਦੀ ਪੁਲਿਸ ਨੇ ਚਾਰ ਸੌ ਪੰਜ ਸੌ ਮੀਟਰ ਅੰਦਰ ਆ ਕੇ ਸਾਡਾ ਮੁੰਡਾ ਸ਼ਹੀਦ ਕਰ ਦਿੱਤਾ, ਮਸ਼ੀਨਰੀ ਦੀ ਤੋੜ ਭੰਨ ਕਰ ਦਿੱਤੀ ਆ, ਮੁੰਡਿਆਂ ਨੂੰ ਬੋਰੀਆਂ 'ਚ ਪਾ ਕੇ ਹਰਿਆਣੇ ਲੈ ਗਏ ਆ, ਕੁੱਟ ਕੇ ਹਸਪਤਾਲਾਂ 'ਚ ਲੰਮੇ ਪਾਤੇ ਆ। ਤੇ ਪੰਜਾਬ ਪੁਲਿਸ ਜਿਹਦੀ ਬਹਾਦਰੀ ਗੁਜਰਾਤ ਤੱਕ ਲੋਕੀ ਜਾਣਦੇ ਆ, ਉਹਦੇ ਹੱਥ ਇਸ ਪੰਜਾਬ ਸਰਕਾਰ ਨੇ ਬੰਨੇ ਆ। ਤੇ ਇਹ ਵੀ ਕਿਤੇ ਨਾ ਕਿਤੇ ਬਹੁਤ ਵੱਡੇ ਕਟਹਿਰੇ 'ਚ ਖੜੀ ਖੜੀ ਹੋ ਗਈ ਆ, ਕਿਉਂਕਿ ਡਰੋਨ ਦੇ ਰਾਹੀਂ ਜਿਹੜੇ ਅਥਰੂ ਗੈਸ ਐਕਸਪਾਇਰੀ ਡੇਟ ਉਹ ਪੰਜ ਸੌ ਮੀਟਰ ਤੱਕ ਅੰਦਰ ਪਬਲਿਕ ਦੇ ਉੱਤੇ, ਜਿਹੜੀ ਲੰਗਰ ਛਕਦੀ ਪਬਲਿਕ ਆ, ਉਹਨਾਂ ਦੇ ਉੱਤੇ ਸਿੱਟੇ ਗਏ, ਸਟੇਜ ਦੇ ਉੱਤੇ ਸਿੱਟੇ ਗਏ, ਔਰ ਧੂੰਆਂ ਇੰਨਾ ਖਤਰਨਾਕ ਸਮੇਤ ਮੈਂ ਹਜ਼ਾਰਾਂ ਬੰਦਾ ਕਿਡਨੀਆਂ ਦੀ ਪ੍ਰੋਬਲਮ ਦਾ ਸ਼ਿਕਾਰ ਹੋ ਗਿਆ। ਇਹ ਇਹ ਸਾਰੀ ਜਿਹੜੀ ਇਹ ਸਾਜ਼ਿਸ਼ ਦੇ ਵਿੱਚ ਪੰਜਾਬ ਸਰਕਾਰ ਵੀ ਕਿਤੇ ਨਾ ਕਿਤੇ ਇਹਦੇ ਵਿੱਚ ਜ਼ਿੰਮੇਵਾਰ ਹੈ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਿਹੜੀ ਰੈਲੀ ਹੈ ਜਲੰਧਰ ਦੀ, ਉਹ ਸਾਰਾ ਉਹਦਾ ਵਿਰੋਧ ਕਰਨ ਲਈ ਜਿਹੜੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਅਸੀਂ ਉਹਦੀ ਵਿਰੋਧ ਕਰਨ ਲਈ ਤਿਆਰੀ ਕਰ ਰਹੇ ਹਾਂ। ਲੇਕਿਨ ਸਾਨੂੰ ਇਸ ਗੱਲ ਦਾ ਦੁੱਖ ਹੈ ਕਿ ਪੰਜਾਬ ਸਰਕਾਰ ਨੇ ਜਿੰਨੇ ਵੀ ਕਿਸਾਨ ਆਗੂ ਆ ਸਾਡੀ ਯੂਨੀਅਨ ਦੇ, ਹੋਰ ਦੂਜੀਆਂ ਦੂਜੀਆਂ ਕਿਸਾਨ ਯੂਨੀਅਨ ਦੇ, ਸਾਰਿਆਂ ਨੂੰ ਸਵੇਰ ਦਾ ਘਰਾਂ 'ਚ ਨਜ਼ਰਬੰਦ ਕੀਤਾ ਪੰਜ ਵਜੇ ਦਾ ਲੈ ਕੇ ਲਗਭਗ, ਕਿਸੇ ਨੂੰ ਪੰਜ ਵਜੇ, ਕਿਸੇ ਨੂੰ ਛੇ ਵਜੇ। ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਸਾਨੂੰ ਸ਼ਾਂਤੀਪੂਰਵਕ ਢੰਗ ਨਾਲ ਜਿਹੜਾ ਵਿਰੋਧ ਕਰਨ ਦਾ, ਸਵਾਲ ਕਰਨ ਦਾ ਸਾਡਾ ਅਧਿਕਾਰ ਆ, ਅਸੀਂ ਉਹਨੂੰ ਪੁਰਅਮਨ ਢੰਗ ਨਾਲ ਕਰਾਂਗੇ, ਔਰ ਜੇਕਰ ਸਰਕਾਰ ਨਹੀਂ ਕਰਨ ਦੇਗੀ ਫਿਰ ਸਰਕਾਰ ਦਾ ਅਸੀਂ ਵਿਰੋਧ ਕਰਾਂਗੇ ਡਟ ਕੇ। ਸਾਰੇ ਕਿਸਾਨ ਜਿਹੜੇ ਆ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਬੈਨਰ ਹੇਠ ਫਗਵਾੜਾ ਦਾਣਾ ਮੰਡੀ ਇਕੱਠੇ ਹੋਣਗੇ। ਉਸ ਤੋਂ ਬਾਅਦ ਅਸੀਂ ਅੱਗੇ ਨੂੰ ਕੂਚ ਕਰਾਂਗੇ। ਉਹ ਅਸੀਂ ਜਗ੍ਹਾ ਦੇਖਣ ਚੱਲੇ ਆ ਕਿ ਜਿੱਥੇ ਖੜ ਕੇ ਵਧੀਆ ਤਰੀਕੇ ਨਾਲ ਅਸੀਂ ਆਪਣਾ ਵਿਰੋਧ ਦਰਜ ਕਰ ਸਕੀਏ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅੱਜ ਜਲੰਧਰ ਫੇਰੀ ਤੋਂ ਪਹਿਲਾਂ ਫਗਵਾੜਾ ਵਿਖੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਆਗੂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਡਟਵਾਂ ਵਿਰੋਧ ਕਰਨ ਦੇ ਮੂਡ ਵਿੱਚ ਦਿਖਾਈ ਦੇ ਰਹੇ ਹਨ। ਭਾਵੇਂ ਅੱਜ ਸਵੇਰ ਹੀ ਫਗਵਾੜਾ ਪੁਲਿਸ ਵੱਲੋਂ ਕਿਸਾਨ ਆਗੂਆਂ ਨੂੰ ਉਹਨਾਂ ਦੇ ਘਰ ਵਿੱਚ ਹੀ ਨਜ਼ਰਬੰਦ ਕਰ ਲਿਆ ਸੀ, ਪਰ ਉਸ ਤੋਂ ਬਾਅਦ ਕਿਸਾਨ ਆਗੂਆਂ ਨਾਲ ਪੁਲਿਸ ਪ੍ਰਸ਼ਾਸਨ ਦੀ ਬਣੀ ਸਹਿਮਤੀ ਤੋਂ ਬਾਅਦ ਕਿਸਾਨ ਆਗੂਆਂ ਨੇ ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਦਾਣਾ ਮੰਡੀ ਵਿਖੇ ਇੱਕ ਵੱਡਾ ਇਕੱਠ ਕਰਨ ਲਈ ਆਪਣੇ ਸਾਥੀਆਂ ਨੂੰ ਸੁਨੇਹਾ ਲਾ ਦਿੱਤਾ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਕਿਸਾਨ ਆਗੂਆਂ ਨੇ ਕਿਹਾ ਕਿ ਉਹ ਦਾਣਾ ਮੰਡੀ ਵਿਖੇ ਇਕੱਠੇ ਹੋ ਕੇ ਆਪਣੀ ਅਗਲੀ ਰਣਨੀਤੀ ਤਿਆਰ ਕਰਨਗੇ। ਉਹਨਾਂ ਕਿਹਾ ਕਿ ਜੋ ਵੀ ਅਗਲੀ ਰਣਨੀਤੀ ਤਿਆਰ ਹੋਵੇਗੀ, ਉਸ ਹਿਸਾਬ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਡਟਵਾਂ ਵਿਰੋਧ ਕੀਤਾ ਜਾਵੇਗਾ।
ਦੱਸ ਦਈਏ ਕਿ ਜਿਵੇਂ ਹੀ ਮੰਡੀ ਵਿੱਚ ਕਿਸਾਨ ਆਗੂ ਇਕੱਠੇ ਹੋ ਰਹੇ ਹਨ, ਉੱਥੇ ਹੀ ਫਗਵਾੜਾ ਪੁਲਿਸ ਦੇ ਸੀਨੀਅਰ ਅਧਿਕਾਰੀ ਵੱਡੀ ਪੁਲਿਸ ਫੋਰਸ ਅਤੇ ਪੈਰਾਮਿਲਟਰੀ ਫੋਰਸ ਦੇ ਜਵਾਨਾਂ ਨਾਲ ਫਗਵਾੜਾ ਦੇ ਮੰਡੀ ਵਿਖੇ ਮੌਜੂਦ ਹਨ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਸਾਨ ਆਗੂਆਂ ਨੇ ਹੋਰ ਕੀ ਕੁਝ ਕਿਹਾ, ਦੇਖੋ ਪੂਰੀ ਖਬਰ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਜਿਹੜਾ ਮੰਡੀ ਦੇ ਵਿੱਚ ਕਾਫਲਾ ਵਗੈਰਾ ਇਕੱਠਾ ਕਰ ਰਹੇ ਆ, ਕੀ
ਅੱਜ ਨਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਿਹੜੀ ਰੈਲੀ ਹੈ ਜਲੰਧਰ ਦੀ, ਉਹ ਸਾਰਾ ਉਹਦਾ ਵਿਰੋਧ ਕਰਨ ਲਈ ਜਿਹੜੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਅਸੀਂ ਉਹਦੀ ਵਿਰੋਧ ਕਰਨ ਲਈ ਤਿਆਰੀ ਕਰ ਰਹੇ ਹਾਂ। ਲੇਕਿਨ ਸਾਨੂੰ ਇਸ ਗੱਲ ਦਾ ਦੁੱਖ ਹੈ ਕਿ ਪੰਜਾਬ ਸਰਕਾਰ ਨੇ ਜਿੰਨੇ ਵੀ ਕਿਸਾਨ ਆਗੂ ਆ ਸਾਡੇ ਯੂਨੀਅਨ ਦੇ, ਹੋਰ ਦੂਜੀਆਂ ਦੂਜੀਆਂ ਕਿਸਾਨ ਯੂਨੀਅਨ ਦੇ, ਸਾਰਿਆਂ ਨੂੰ ਸਵੇਰ ਦਾ ਘਰਾਂ 'ਚ ਨਜ਼ਰਬੰਦ ਕੀਤਾ ਪੰਜ ਵਜੇ ਦਾ ਲੈ ਕੇ ਲਗਭਗ, ਕਿਸੇ ਨੂੰ ਪੰਜ ਵਜੇ, ਕਿਸੇ ਨੂੰ ਛੇ ਵਜੇ। ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਸਾਨੂੰ ਸ਼ਾਂਤੀਪੂਰਵਕ ਢੰਗ ਨਾਲ ਜਿਹੜਾ ਵਿਰੋਧ ਕਰਨ ਦਾ, ਸਵਾਲ ਕਰਨ ਦਾ ਸਾਡਾ ਅਧਿਕਾਰ ਆ, ਅਸੀਂ ਉਹਨੂੰ ਪੁਰਅਮਨ ਢੰਗ ਨਾਲ ਕਰਾਂਗੇ ਔਰ ਜੇਕਰ ਸਰਕਾਰ ਨਹੀਂ ਕਰਨ ਦੇਗੀ ਫਿਰ ਸਰਕਾਰ ਦਾ ਅਸੀਂ ਵਿਰੋਧ ਕਰਾਂਗੇ ਡਟ ਕੇ।
ਹੁਣ ਮੰਡੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀ ਵੀ ਮੌਜੂਦ ਆ, ਕੀ ਤੁਹਾਡੀ ਗੱਲਬਾਤ ਹੋਈ ਉਹਨਾਂ ਨਾਲ?
ਸਾਡੀ ਆਪਸੀ ਸਹਿਮਤੀ ਇਹ ਬਣਦੀ, ਅਸੀਂ ਇਹ ਬਜੇਦੇ ਹਾਂ, ਜਿਹੜੀ ਆਪਣੀ ਯੂਨੀਅਨ ਆ, ਅਸੀਂ ਇਸ ਗੱਲ ਤੇ ਬਜੇਦੇ ਹਾਂ ਕਿ ਅਸੀਂ ਜਿਹੜਾ ਵਿਰੋਧ ਕਰਾਂਗੇ, ਬੀਜੇਪੀ ਨੂੰ ਸਵਾਲ ਪੁੱਛਾਂਗੇ ਕਿ ਕਿਸਾਨਾਂ ਨਾਲ ਜਿਹੜੇ ਵਾਅਦੇ ਕੀਤੇ ਉਹ ਪੂਰੇ ਕਿਉਂ ਨਹੀਂ ਕੀਤੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਿਉਂ ਨਹੀਂ ਕੀਤੀ, ਕਿਸਾਨਾਂ ਦੀ ਆਮਦਨ ਦੁੱਗਣੀ ਕਿਉਂ ਨਹੀਂ ਹੋਈ, ਐਮਐਸਪੀ ਤੇ ਗਰੰਟੀ ਕਾਨੂੰਨ ਕਿਉਂ ਨਹੀਂ ਬਣਾਇਆ, ਕਿਸਾਨਾਂ ਦੇ ਉੱਤੇ ਅਤਿਆਚਾਰ ਕਿਉਂ ਕੀਤਾ, ਲਾਠੀਚਾਰਜ ਕਿਉਂ ਕੀਤੇ, ਡਰੋਨਾਂ ਨਾਲ ਹਮਲੇ ਕਿਉਂ ਕੀਤੇ। ਇਹਨਾਂ ਸਾਰੀਆਂ ਗੱਲਾਂ ਦਾ ਵਿਰੋਧ ਕਰਨ ਲਈ ਅੱਜ ਸਾਰੇ ਪੰਜਾਬ ਦੇ ਜਿਹੜਾ ਕਿਸਾਨ ਆ ਉਹ ਜਲੰਧਰ ਪਹੁੰਚ ਕੇ ਸਾਰੀਆਂ ਜਥੇਬੰਦੀਆਂ।
ਹੁਣ ਅਗਲੀ ਰਣਨੀਤੀ ਕੀ ਹੋਊਗੀ, ਕਿੱਥੋਂ ਤੁਸੀਂ ਕਾਫਲਾ ਲੈ ਕੇ ਜਲੰਧਰ ਵੱਲ ਨੂੰ ਕੂਚ ਕਰੋਗੇ?
ਅਸੀਂ ਇੱਥੇ ਸਾਰੇ ਕਿਸਾਨ ਜਿਹੜੇ ਆ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਬੈਨਰ ਹੇਠ ਤੇ ਫਗਵਾੜਾ ਦਾਣਾ ਮੰਡੀ ਇਕੱਠੇ ਹੋਣਗੇ। ਉਸ ਤੋਂ ਬਾਅਦ ਅਸੀਂ ਅੱਗੇ ਨੂੰ ਕੂਚ ਕਰਾਂਗੇ। ਉਹ ਅਸੀਂ ਜਗ੍ਹਾ ਦੇਖਣ ਚੱਲੇ ਆ ਕਿ ਜਿੱਥੇ ਖੜ ਕੇ ਵਧੀਆ ਤਰੀਕੇ ਨਾਲ ਅਸੀਂ ਆਪਣਾ ਵਿਰੋਧ ਦਰਜ ਕਰ ਸਕੀਏ।
ਸਰ, ਸਮਾਂ ਕੀ ਹੈ ਇਹਦਾ?
ਕਿੰਨੇ ਵਜੇ ਤੁਸੀਂ ਇੱਥੋਂ ਕੂਚ ਕਰੋਗੇ?
ਸਮਾਂ ਇੱਥੋਂ ਢਾਈ ਵਜੇ ਕੂਚ ਕਰਾਂਗੇ ਆਪਾਂ ਫਗਵਾੜਾ ਦੀ ਦਾਣਾ ਮੰਡੀ 'ਚ।
ਮਾਮਲਾ ਕੀ ਜਿਹੜਾ ਅੱਜ ਮੰਡੀ ਵਿੱਚ ਇਕੱਠੇ ਹੋਏ ਆਪਾਂ?
ਦੇਖੋ ਜੀ, ਸਾਡੀ ਯੂਨੀਅਨ ਵੱਲੋਂ ਵੈਸੇ ਤਾਂ ਇਹ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਕਾਲ ਸੀਗੀ, ਜਿਹੜਾ ਕੱਲ੍ਹ ਪਰਸੋਂ ਵੱਡਾ ਇਕੱਠ ਬਾਈ ਤਰੀਕ ਨੂੰ ਸ਼ੰਭੂ ਬਾਰਡਰ ਹੋਇਆ ਕਿ ਮੋਦੀ ਸਾਹਿਬ ਦਾ ਅਸੀਂ ਪੀਸਫੁਲ ਤਰੀਕੇ ਦੇ ਨਾਲ ਜਿਹੜਾ ਆਪਣਾ ਰੋਸ ਜ਼ਾਹਰ ਕਰਨਾ ਔਰ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ, ਕਿਉਂਕਿ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਰੋਸ ਹੈ ਪੰਜਾਬ ਦੇ ਵਸਨੀਕਾਂ ਦੇ ਵਿੱਚ ਕਿ ਜੇ ਸਾਨੂੰ ਮੋਦੀ ਬਾਰਡਰ ਪਾਰ ਨਹੀਂ ਕਰਨ ਦਿੰਦਾ ਸ਼ੰਭੂ ਦਾ, ਜੇ ਸਾਨੂੰ ਮੋਦੀ ਦਿੱਲੀ ਆਉਣ ਨਹੀਂ ਦਿੰਦਾ, ਤੇ ਉਹਦੇ ਕੋਲ ਵੀ ਕੋਈ ਅਧਿਕਾਰ ਨਹੀਂ ਵਤਨ ਪੰਜਾਬ ਦੀ ਧਰਤੀ ਦੇ ਉੱਤੇ ਪੈਰ ਰੱਖੇ। ਉਹ ਸਾਰੇ ਕਾਹੇ ਦੀ ਸਮੀਖਿਆ ਕਰਕੇ ਉੱਥੋਂ ਇੱਕ ਬਿਆਨ ਜਾਰੀ ਹੋਇਆ ਕਿ ਆਪਾਂ ਮੋਦੀ ਦਾ ਜਿਹੜਾ ਗਾ ਉਹ ਘਿਰਾਓ ਕਰਨਾ ਹੈ, ਰੋਸ ਪ੍ਰਦਰਸ਼ਨ ਕਰਨਾ। ਉਸ ਤਹਿਤ ਜਿੰਨੇ ਵੀ ਸਾਡੇ ਆਗੂ ਸਾਹਿਬਾਨ ਸਨ ਸਮੇਤ ਸਾਡਾ ਘਰ ਸਵੇਰੇ ਪੁਲਿਸ ਨੇ ਸਾਢੇ ਕੁ ਚਾਰ ਪੰਜ ਵਜੇ ਸਾਰੇ ਹੀ ਕੁਆਰੰਟਾਈਨ ਕੀਤੇ ਆ, ਸਾਰਿਆਂ ਦੀ ਉੱਥੇ ਜਿਹੜੀ ਹੈਗੀ ਆ ਹੋਮ ਅਰੈਸਟ ਪਾਈ ਆ। ਉਸ ਤੋਂ ਬਾਅਦ ਆਲਾ ਅਧਿਕਾਰੀਆਂ ਨਾਲ ਗੱਲ ਹੋਈ ਆ ਕਿ ਦੇਖੋ, ਅਸੀਂ ਨਹੀਂ ਚਾਹੁੰਦੇ ਵੀ ਕੋਈ ਅਸੀਂ ਉਹੋ ਜਿਹਾ ਗੜਬੜੀ ਵਾਲਾ ਮਾਹੌਲ ਤਿਆਰ ਕਰੀਏ, ਨਾ ਸਾਡੀ ਇਹੋ ਜਿਹੀ ਮਨਸ਼ਾ ਹੈ। ਜੇ ਸਾਨੂੰ ਤੁਸੀਂ ਘਰਾਂ ਦੇ ਵਿੱਚ ਕੈਦ ਕਰਕੇ ਬਿਠਾਓਗੇ ਫਿਰ ਆਉਣ ਵਾਲੇ ਇਹ ਮੋਦੀ ਨੇ ਤਾਂ ਅੱਜ ਆ ਕੇ ਚਲੇ ਜਾਣਾ, ਪਰ ਜਿਹੜੇ ਬੰਦੇ ਇਲੈਕਸ਼ਨ ਲੜ ਰਹੇ ਆ ਉਹਨਾਂ ਤਾਂ ਪੰਜਾਬ 'ਚ ਰਹਿਣਾ। ਫਿਰ ਵੱਡੇ ਪੱਧਰ 'ਤੇ ਹਰ ਰੋਜ਼ ਪ੍ਰੋਗਰਾਮ ਲਈ ਕੇ ਅਸੀਂ ਫਿਰ ਪਿੰਡ ਪਿੰਡ ਦੇ ਵਿੱਚ ਇਹਨਾਂ ਦਾ ਵੜਨਾ ਜਿਹੜਾ ਔਖਾ ਕਰ ਦਿਆਂਗੇ। ਸੋ ਉਸ ਤੋਂ ਬਾਅਦ ਜਿਹੜੇ ਆਲਾ ਅਧਿਕਾਰੀਆਂ ਨੇ ਆਸ਼ਵਾਸਨ ਦੇ ਕੇ ਸਾਨੂੰ ਜਿਹੜਾ ਉਹ ਹੋਮ ਅਰੈਸਟ ਜਿਹੜੀ ਸਾਡੀ ਰਿਲੀਜ਼ ਕੀਤੀ ਆ। ਹੁਣ ਮੰਡੀ ਦੇ ਵਿੱਚ ਅਸੀਂ ਢਾਈ ਵਜੇ ਇਕੱਠ ਕਰਕੇ ਅੱਜ ਤੇ ਅਗਲਾ ਜਿਹੜਾ ਪ੍ਰੋਗਰਾਮ ਹੈ ਉਹ ਉਲੀਕਣ ਲੱਗੇ ਆ।
ਅਗਲੀ ਰਣਨੀਤੀ ਕੀ ਹੋਊਗੀ ਤੁਹਾਡੀ?
ਜਿੱਦਾਂ ਰਣਨੀਤੀ ਕੀ ਹੈ ਜੀ ਆਪਣੀ?
ਅਗਲੀ ਰਣਨੀਤੀ ਕੀ ਆ ਹੁਣ ਤੁਹਾਡੀ? ਢਾਈ ਵਜੇ ਦਾ ਜਿੱਦਾਂ ਤੁਸੀਂ ਮੈਸੇਜ ਲਾਇਆ ਸਾਰੇ ਕਿਸਾਨ ਆਗੂਆਂ ਨੂੰ, ਤੇ ਕੀ ਰਣਨੀਤੀ ਕੀ ਆ ਅਗਲੀ?
ਹਾਂਜੀ, ਸਾਡੇ ਮੁੱਖ ਆਗੂ ਸਾਰੇ ਇੱਥੇ ਪਹੁੰਚ ਚੱਲੇ ਆ। ਰਣਨੀਤੀ ਜਿਹੜੀ ਆ ਅਸੀਂ ਹਮੇਸ਼ਾ ਸੰਗਤ ਦੇ ਵਿੱਚੋਂ ਉਲੀਕਦੇ ਆ, ਸਾਡਾ ਕੋਈ ਇਹ ਕੋਈ ਪਾਰਟੀਆਂ ਵਾਂਗੂ ਸਾਡਾ ਕੋਈ ਆਪਣਾ ਏਜੰਡਾ ਅਸੀਂ ਕਿਸੇ ਦੇ ਉੱਤੇ ਥੋਪਦੇ ਨਹੀਂ। ਜਿੱਦਾਂ ਸੰਗਤ ਕਵੇਗੀ, ਸੰਗਤ ਕਵੇਗੀ ਕਿ ਜਲੰਧਰ ਵੱਲ ਨੂੰ ਵਧਣਾ ਤੇ ਸੌ ਪਰਸੈਂਟ ਵਧਾਂਗੇ। ਪੁਲਿਸ ਨਾਲ ਟਕਰਾਅ ਹੋਏਗਾ, ਕਰਾਂਗੇ।
ਜਿੱਦਾਂ ਸੈਂਟਰ ਸਰਕਾਰ ਦਾ ਤਾਂ ਚਲੋ ਵਿਰੋਧ ਹੈਗਾ ਹੀ ਹੈਗਾ, ਤੇ ਪੰਜਾਬ ਸਰਕਾਰ ਨੂੰ ਕਿੱਦਾਂ ਦੇਖ ਰਹੇ ਹਾਂ ਆਪਾਂ?
ਪੰਜਾਬ ਸਰਕਾਰ ਦਾ ਵੱਡਾ ਰੋਲ ਆ। ਜੋ ਆ ਸਾਰਾ ਸਿਰਜਿਆ ਗਿਆ ਮਾਹੌਲ, ਇਹਦੇ ਵਿੱਚ ਪੰਜਾਬ ਸਰਕਾਰ ਦਾ ਕਿਉਂ ਨਹੀਂ ਰੋਲ? ਹਰਿਆਣਾ ਗਵਰਨਮੈਂਟ ਨੇ ਚਾਰ ਪੰਜ ਸੌ ਮੀਟਰ ਅੰਦਰ ਆ ਕੇ, ਹਰਿਆਣੇ ਦੀ ਪੁਲਿਸ ਨੇ ਚਾਰ ਸੌ ਪੰਜ ਸੌ ਮੀਟਰ ਅੰਦਰ ਆ ਕੇ ਸਾਡਾ ਮੁੰਡਾ ਸ਼ਹੀਦ ਕਰ ਦਿੱਤਾ, ਮਸ਼ੀਨਰੀ ਦੀ ਤੋੜ ਭੰਨ ਕਰ ਦਿੱਤੀ ਆ, ਮੁੰਡਿਆਂ ਨੂੰ ਬੋਰੀਆਂ 'ਚ ਪਾ ਕੇ ਹਰਿਆਣੇ ਲੈ ਗਏ ਆ, ਕੁੱਟ ਕੇ ਹਸਪਤਾਲਾਂ 'ਚ ਲੰਮੇ ਪਾਤੇ ਆ। ਤੇ ਪੰਜਾਬ ਪੁਲਿਸ ਜਿਹਦੀ ਬਹਾਦਰੀ ਗੁਜਰਾਤ ਤੱਕ ਲੋਕੀ ਜਾਣਦੇ ਆ, ਉਹਦੇ ਹੱਥ ਇਸ ਪੰਜਾਬ ਸਰਕਾਰ ਨੇ ਬੰਨੇ ਆ। ਤੇ ਇਹ ਵੀ ਕਿਤੇ ਨਾ ਕਿਤੇ ਬਹੁਤ ਵੱਡੇ ਕਟਹਿਰੇ 'ਚ ਖੜੀ ਖੜੀ ਹੋ ਗਈ ਆ, ਕਿਉਂਕਿ ਡਰੋਨ ਦੇ ਰਾਹੀਂ ਜਿਹੜੇ ਅਥਰੂ ਗੈਸ ਐਕਸਪਾਇਰੀ ਡੇਟ ਉਹ ਪੰਜ ਸੌ ਮੀਟਰ ਤੱਕ ਅੰਦਰ ਪਬਲਿਕ ਦੇ ਉੱਤੇ, ਜਿਹੜੀ ਲੰਗਰ ਛਕਦੀ ਪਬਲਿਕ ਆ, ਉਹਨਾਂ ਦੇ ਉੱਤੇ ਸਿੱਟੇ ਗਏ, ਸਟੇਜ ਦੇ ਉੱਤੇ ਸਿੱਟੇ ਗਏ ਔਰ ਧੂੰਆਂ ਇੰਨਾ ਖਤਰਨਾਕ ਸਮੇਤ ਮੈਂ ਹਜ਼ਾਰਾਂ ਬੰਦਾ ਕਿਡਨੀਆਂ ਦੇ ਪ੍ਰੋਬਲਮ ਦਾ ਸ਼ਿਕਾਰ ਹੋ ਗਿਆ। ਇਹ ਇਹ ਸਾਰੀ ਜਿਹੜੀ ਇਹ ਸਾਜ਼ਿਸ਼ ਦੇ ਵਿੱਚ ਪੰਜਾਬ ਸਰਕਾਰ ਵੀ ਕਿਤੇ ਨਾ ਕਿਤੇ ਇਹਦੇ ਵਿੱਚ ਜ਼ਿੰਮੇਵਾਰ ਹੈ।